ਹਾਂਜੀ ਦੋਸਤੋ, ਆਪ ਜੀ ਦੇ YouTube channel ਉੱਪਰ ਆਪ ਜੀ ਦਾ ਸਵਾਗਤ ਹੈ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੱਸੀ ਪੌ ਵਾਲੀ ਤੇ ਮਲੋਆ ਦੇ ਕਬੱਡੀ ਕੱਪ 'ਤੇ ਕਿਹੜੀਆਂ ਕਿਹੜੀਆਂ ਟੀਮਾਂ ਖੇਡਣਗੀਆਂ। ਤਾਂ ਦੋਸਤੋ, ਆਪਾਂ ਨੂੰ ਦੋ ਕੁ ਟੀਮਾਂ ਦੀ ਜਾਣਕਾਰੀ ਮਿਲੀ ਹੈ। ਤਾਂ ਦੋਸਤੋ, ਜੱਸੀ ਪੌ ਵਾਲੀ ਜ਼ਿਲ੍ਹਾ ਬਠਿੰਡਾ ਦੇ ਵਿੱਚ ਬਹੁਤ ਹੀ ਵਧੀਆ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਕਬੱਡੀ ਪਚਾਸੀ ਕਿਲੋ ਦੇ ਮੁਕਾਬਲੇ ਹੋਣਗੇ ਅਤੇ ਜਿਹਦਾ ਪਹਿਲਾ ਇਨਾਮ ਹੋਵੇਗਾ ਇਕੱਤੀ ਹਜ਼ਾਰ ਰੁਪਏ, ਦੂਜਾ ਇਨਾਮ ਹੋਵੇਗਾ ਇੱਕੀ ਹਜ਼ਾਰ ਰੁਪਏ ਅਤੇ ਬੈਸਟ ਰੇਡਰ ਅਤੇ ਬੈਸਟ ਜਾਫੀ ਇਲੈਕਟ੍ਰਿਕ ਸਕੂਟਰੀਆਂ ਹੋਣਗੀਆਂ। ਤਾਂ ਦੋਸਤੋ, ਇੱਥੇ ਅੱਜ ਅਰਨੀਵਾਲਾ ਦੀ ਟੀਮ ਬਣੀ ਆ। ਅਰਨੀਵਾਲਾ ਦੇ ਵਿੱਚ ਖੇਡਣਗੇ ਰਾਜਕੁਮਾਰ ਬਸੋਆਣਾ, ਵਿਜੇ ਭਾਦਸੋਂ, ਲੱਖਾ ਮਾੜੀ, ਕੀਚਰ ਅਰਨੀ ਵਾਲਾ, ਬਾਬਾ ਅਰਨੀ ਵਾਲਾ, ਰਮਨ ਅਰਨੀ ਵਾਲਾ, ਕਮਲ ਅਰਨੀ ਵਾਲਾ। ਦੋਸਤੋ, ਇਹ ਅੱਜ ਅਰਨੀ ਵਾਲੇ ਦੀ ਟੀਮ ਦੇ ਵਿੱਚ ਜੱਸੀ ਪੌ ਵਾਲੀ ਦੇ ਕਬੱਡੀ ਟੂਰਨਾਮੈਂਟ 'ਤੇ ਖੇਡਣਗੇ। ਤਾਂ ਦੋਸਤੋ, ਅਗਲਾ ਟੂਰਨਾਮੈਂਟ ਮਲੋਆ, ਜ਼ਿਲ੍ਹਾ ਮੋਹਾਲੀ, ਜਿੱਥੇ ਦੋਸਤੋ ਸੈਂਪਲੀ ਸਾਹਿਬ ਦੀ ਟੀਮ ਬਣੀ ਹੈ। ਤਾਂ ਦੋਸਤੋ, ਸੈਂਪਲੀ ਸਾਹਿਬ ਦੇ ਵਿੱਚ ਖੇਡਣਗੇ ਅਮਨ, ਗੱਗੂ, ਮਨਜੀਤ ਧੋਨੀ, ਜੀਤ ਕੋਟਲੀ, ਏਕਮ ਮੀਰਪੁਰ, ਗੁਰਦੀਪ ਜੀਰਕਪੁਰ। ਤਾਂ ਦੋਸਤੋ, ਇਹ ਖਿਡਾਰੀ ਮਲੋਆ ਦੇ ਕਬੱਡੀ ਕੱਪ 'ਤੇ ਖੇਡਣਗੇ। ਤਾਂ ਦੋਸਤੋ, ਇਹ ਦੋ ਟੀਮਾਂ ਦੀ ਆਪਾਂ ਨੂੰ ਜਾਣਕਾਰੀ ਮਿਲੀ ਸੀ। ਤਾਂ ਜੇਕਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਜੋ ਹਰ ਵੀਡੀਓ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਦੋਸਤੋ।